ਜੀ ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। Fazilka ਦੇ ਵਿੱਚ ਪੰਜਾਬ ਸਰਕਾਰ ਦੇ ਆਦੇਸ਼ਾਂ ਤੋਂ ਬਾਅਦ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਅਧਿਆਪਕ ਮਾਪੇ ਮਿਲਣੀ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਮਾਪੇ ਬੜੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹਨ ਤੇ ਸਕੂਲ ਵੱਲੋਂ ਵੀ ਪੂਰੇ ਪ੍ਰਬੰਧ ਜਿਹੜੇ ਆ ਉਹ ਇੱਥੇ ਕੀਤੇ ਗਏ ਹਨ। ਫਾਜਿਲਕਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਸੁਤੰਤਰ ਪਾਠਕ ਦੇ ਅਗਵਾਈ ਦੇ ਵਿੱਚ ਅੱਜ ਇਹ ਕਾਰਜਕ੍ਰਮ ਜਿਹੜਾ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਬੱਚਿਆਂ ਦੀ ਪਰਫਾਰਮੈਂਸ ਜਿਹੜੀ ਹੈ ਉਹ ਮਾਪਿਆਂ ਨੂੰ ਦੱਸੀ ਜਾ ਰਹੀ ਹੈ। ਇਸ ਦੇ ਨਾਲ ਹੀ ਬੱਚਿਆਂ ਵੱਲੋਂ ਜਿਹੜਾ ਸਾਂਸਕ੍ਰਿਤਿਕ ਕਾਰਜਕ੍ਰਮ ਵੀ ਪੇਸ਼ ਕੀਤਾ ਗਿਆ ਹੈ। ਤਾਂ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਕਾਰਜਕ੍ਰਮ ਦੇ ਵਿੱਚ ਤੇ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਅਧਿਆਪਕ ਮਾਪੇ ਮਿਲਣੀ ਕਾਰਜਕ੍ਰਮ ਆਯੋਜਿਤ ਕੀਤਾ ਜਾ ਰਿਹਾ ਹੈ। ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖ ਲਓ।
ਅ, ਮੈਂ Sutantar Pathak, Principal, Girls Senior Secondary School Fazilka। ਅੱਜ ਸੋਲਾਂ ਤਰੀਕ ਨੂੰ ਅ, ਵਿਭਾਗ ਦੀਆਂ ਹਦਾਇਤਾਂ ਮੁਤਾਬਕ ਪੀਟੀਐਮ ਰੱਖੀ ਗਈ ਹੈ ਔਰ ਬੜਾ ਵਧੀਆ ਰਿਸਪਾਂਸ ਹੈ। ਪੇਰੈਂਟਸ ਸਾਰੇ ਆ ਰਹੇ ਨੇ, ਬਹੁਤ ਸਾਰੇ ਪੇਰੈਂਟਸ ਵਿਜ਼ਿਟ ਕਰ ਰਹੇ, ਕੁਝ ਕਰ ਰਹੇ ਨੇ। ਇਹਦੇ ਵਿੱਚ ਅਸੀਂ ਸਕੂਲ ਦੀਆਂ ਜਿਹੜੀਆਂ ਪ੍ਰਾਪਤੀਆਂ ਸੀ, ਉਹਨਾਂ ਦੀ ਐਗਜ਼ੀਬਿਸ਼ਨ ਲਗਾਈ ਹੈ। ਅ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਫਿਜ਼ੀਕਲ ਡਿਪਾਰਟਮੈਂਟ ਨੇ ਲਗਾਈ ਹੈ, ਅੱਗੇ ਲਾਇਬ੍ਰੇਰੀ ਦਾ ਲੰਗਰ ਲਗਾਇਆ, ਫਿਰ ਆਰਟ ਐਂਡ ਕਰਾਫਟ the, music the feedback corner ਹੈ। ਤਾਂ ਬੱਚੇ ਆ ਜਿਹੜੇ ਆਪਣੀ ਪਰਫਾਰਮ ਵੀ ਕਰ ਰਹੇ ਆ। ਏਡੀਪੀਆਈ ਮੈਡਮ ਵਿਜ਼ਿਟ ਵੀ ਕਰ ਰਹੇ ਆ, ਕੈਂਪਸ ਦੇ ਵਿੱਚ ਹੀ ਨੇ। ਤਾਂ ਪੇਰੈਂਟਸ ਬਹੁਤ ਖੁਸ਼ ਨੇ।
ਬੱਚਿਆਂ ਨੂੰ ਹੰਡਰਡ ਪਰਸੈਂਟ ਮਿਸ਼ਨ ਵਾਸਤੇ ਤੇ ਉਹਨਾਂ ਦੇ ਪੇਰੈਂਟਸ ਤੋਂ ਪ੍ਰੋਮਿਸ ਲਿਆ ਗਿਆ ਕਿ ਉਹ ਸਾਡੀ ਪੂਰੀ ਹੈਲਪ ਕਰਨਗੇ ਔਰ ਬੱਚਿਆਂ ਨੂੰ ਰੈਗੂਲਰ ਸਕੂਲ ਦੇ ਵਿੱਚ ਭੇਜਣਗੇ ਔਰ ਮਿਹਨਤ ਕਰਨਗੇ। ਸਟਾਫ ਨੇ ਵੀ ਉਹਨਾਂ ਨੂੰ ਇਨਸ਼ੋਰ ਕੀਤਾ ਕਿ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ ਔਰ ਬੱਚਿਆਂ ਨੂੰ ਮਿਹਨਤ ਕਰਾਵਾਂਗੇ। Thank you.
ਹਾਂ, ਇਹ ਜਿਹੜੀ ਪ੍ਰਦਰਸ਼ਨੀ ਹੈ, ਇਹ ਸਾਡੇ ਸ- ਅ, ਸਰਕਾਰੀ ਸਕੂਲਾਂ ਦੇ ਬੱਚਿਆਂ, ਸਰਕਾਰੀ ਸਕੂਲ ਦੇ ਬੱਚਿਆਂ ਨੇ ਲਗਾਈ ਹੈ। ਅੱਜ ਕੱਲ੍ਹ ਕੀ ਟ੍ਰੈਂਡ ਹੈ ਕਿ ਪੇਰੈਂਟਸ ਜਿਹੜੇ ਆਵਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਨੂੰ ਭੇਜ ਰਹੇ ਨੇ। ਇੱਕ ਵਾਰੀ ਅਸੀਂ ਪੇਰੈਂਟਸ ਨੂੰ ਕਹਿੰਦੇ ਸਾਡੇ ਸਕੂਲ 'ਚ ਆ ਕੇ ਵੇਖਣ ਕਿ ਸਾਡੇ ਬੱਚਿਆਂ 'ਚ ਕਿੰਨੀ ਕ੍ਰੀਏਟੀਵਿਟੀ ਹੈ।
ਹਾਂਜੀ।
ਸ਼ਾਇਦ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ 'ਚ ਵੀ ਇੰਨੀ ਕ੍ਰੀਏਟੀਵਿਟੀ ਨਹੀਂ ਹੋਏਗੀ ਜਿੰਨੀ ਪਿੰਡਾਂ ਦੇ ਜਾਂ ਆਪਣੇ ਸ਼ਹਿਰ ਦੇ ਬੱਚਿਆਂ ਦੀ, ਸਰਕਾਰੀ ਸਕੂਲ ਦੇ ਬੱਚਿਆਂ ਦੀ ਕ੍ਰੀਏਟੀਵਿਟੀ ਹੈ। ਇਹ ਸਾਰੇ ਜਿਹੜੇ ਅ, ਬੱਚਿਆਂ ਨੇ ਆਪਣੇ ਆਪ ਹੀ ਤਿਆਰ ਕੀਤੇ ਨੇ। ਕੋਈ ਮਤਲਬ ਕਿ ਇਹਦੇ 'ਚ ਅ, ਕਿਸੇ ਤਰ੍ਹਾਂ ਦੇ ਕੋਈ ਮਾਰਕੀਟ ਤੋਂ ਕੋਈ ਲਿਆਂਦੀ ਚੀਜ਼ ਨਹੀਂ ਗੀ। ਇਹ ਬੱਚਿਆਂ ਨੇ ਆਪ ਮਾਰਕੀਟ ਤੋਂ ਰਾਅ ਮਟੀਰੀਅਲ ਲਿਆ ਕੇ ਇਹਨੂੰ ਤਿਆਰ ਕੀਤਾ।
ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ?
ਮੈਂ ਸੀਨੀਅਰ ਸੈਕੰਡਰੀ ਸੀ ਗਰਲਸ ਕੰਨਿਆ ਸਕੂਲ ਪ੍ਰਵੀਨ ਪ੍ਰਵੀਨ ਅ, ਕੁਮਾਰੀ ਪੀਟੀਆਈ ਪੋਸਟ 'ਤੇ ਕੰਮ ਕਰ ਰਹੀ ਹਾਂ। ਮੈਨੂੰ ਅੱਠ ਸਾਲ ਹੋ ਗਏ ਸਕੂਲ ਵਿੱਚ ਅਤੇ ਇਹ ਸਾਡੇ ਸਕੂਲ ਦੇ ਬੱਚੇ ਦੀਆਂ ਪ੍ਰਾਪਤੀਆਂ ਨੇ। ਅੱਜ ਪੀਟੀਐਮ ਹੈ। ਸਾਡੇ ਬੱਚੇ ਸਟੇਟ ਲੈਵਲ 'ਤੇ ਫਸਟ, ਸੈਕਿੰਡ ਪਲੇਸ ਲੈ ਕੇ ਆਏ ਨੇ। ਬਹੁਤ ਜ਼ਿਆਦਾ ਬੱਚੇ ਜਿਵੇਂ ਗੇਮਸ ਵਿੱਚ ਟੇਬਲ ਟੈਨਿਸ, ਬੈਡਮਿੰਟਨ, ਅਦਰਸ, ਹੋਰ ਵੀ ਬਹੁਤ ਜ਼ਿਆਦਾ ਗੇਮ, ਇਨਡੋਰ, ਆਊਟਡੋਰ, ਕਬੱਡੀ, ਬੱਚਿਆਂ ਨੇ ਕਾਫੀ ਜ਼ਿਆਦਾ ਪ੍ਰਾਪਤੀਆਂ ਪ੍ਰਾਪਤ ਕੀਤੀਆਂ ਨੇ। ਸਾਡੇ ਮੈਮ, ਪ੍ਰਿੰਸੀਪਲ ਮੈਮ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ ਅਤੇ ਬੱਚੇ ਵੀ ਬਹੁਤ ਅੱਛੇ ਹੈ। ਪੇਰੈਂਟਸ ਵੀ ਮਤਲਬ ਇਸ ਬੱਚੇ ਬੱਚਿਆਂ ਨਾਲ ਪੀਟੀਐਮ 'ਤੇ ਆ ਰਹੇ ਨੇ ਅਤੇ ਇਹ ਸਾਡੇ ਜਿਹੜੇ ਸਕੂਲ ਵਿੱਚ ਜੋ ਵੀ ਪ੍ਰਾਪਤੀਆਂ ਨੇ, ਇਹ ਬੱਚਿਆਂ ਦੀ ਅਤੇ ਪੇਰੈਂਟਸ ਦੀ ਅਤੇ ਸਾਡੇ ਸਟਾਫ ਦੇ ਸਹਿਯੋਗ ਨਾਲ। Thank you.
ਹਾਂਜੀ, ਅੱਜ ਇਹ ਨਾ ਪੀਟੀਐਮ ਦੇ ਸੰਬੰਧ ਵਿੱਚ ਲੰਗਰ ਲਗਾਇਆ ਗਿਆ ਲਾਇਬ੍ਰੇਰੀ ਦੀ ਬੁੱਕਸ ਦਾ, ਤਾਂ ਕਿ ਬੱਚੇ ਆਣ ਇੱਥੇ, ਵੇਖਣ ਵੀ ਉਹਨਾਂ ਦੇ ਲਈ ਲਾਇਬ੍ਰੇਰੀ ਵਿੱਚ ਕਿਹੜੀ ਕਿਹੜੀ ਬੁੱਕਸ ਮਿਲਦੀਆਂ ਨੇ ਤੇ ਆਪਣੇ ਗਿਆਨ ਵਿੱਚ ਵੀ ਵਾਧਾ ਕਰਨ ਉਹ।
ਜੀ, ਕੀ ਕਹਿਣਾ ਚਾਹੋਗੇ ਫਿਰ ਬੱਚਿਆਂ ਨੂੰ?
ਬੱਚਿਆਂ ਨੂੰ ਮਤਲਬ ਮੋਟੀਵੇਟ ਕਰਾਂਗੇ, ਵੱਧ ਤੋਂ ਵੱਧ ਕਿਤਾਬਾਂ ਇਸ ਤਰ੍ਹਾਂ ਦੀ ਪੜ੍ਹਨ, ਜਿਹਦੇ ਕਰਕੇ ਉਹਨਾਂ ਨੂੰ ਕੋਈ ਅੱਗੋਂ ਨੌਲੇਜ ਮਿਲੇ।
ਜੀ।
ਤੇ
ਹਾਂਜੀ, ਮੇਰੀ ਗੁੜੀਆ ਇਸ ਸਕੂਲ ਵਿੱਚ ਪੜ੍ਹਦੀ ਹੈ। ਸਕੂਲ ਬਹੁਤ ਵਧੀਆ ਹੈ ਅਤੇ ਵੀ ਕੁੜੀਆਂ ਨੂੰ ਵੀ ਸਹੀ ਸ਼ਿਕਸ਼ਾ ਮਿਲ ਰਹੀ ਹੈ ਸਕੂਲ ਵਿੱਚ।
ਬਾਕੀ ਬੱਚਿਆਂ ਨੂੰ ਇੱਥੇ ਆਉਣਾ ਚਾਹੀਦਾ?
ਹਾਂਜੀ, ਬਾਕੀ ਬੱਚਿਆਂ ਨੂੰ ਵੀ ਇੱਥੇ ਐਡਮਿਸ਼ਨ ਬਹੁਤ ਵਧੀਆ ਮਿਲ ਰਹੀ ਹੈ।
ਕੋਈ ਕਮੀ ਕੁਮੀ ਤਾਂ ਨਹੀਂ ਸਕੂਲ?
ਨਹੀਂ, ਕੋਈ ਸਕੂਲ 'ਚ ਕੋਈ ਕਮੀ ਨਹੀਂ ਹੈ।
ਬਹੁਤ ਵਧੀਆ ਸਕੂਲ।
ਹਾਂਜੀ।
ਇਹ ਮਾਨਯੋਗ ਸਿੱਖਿਆ ਮੰਤਰੀ ਜੀ ਦਾ ਉਪਰਾਲਾ ਹੈ। ਮਾਨਯੋਗ ਸਿੱਖਿਆ ਸਕੱਤਰ ਜੀ ਦੇ ਹੁਕਮਾਂ ਅਨੁਸਾਰ ਮੈਨੂੰ ਇੱਥੋਂ ਦਾ ਨੋਡਲ ਅਫਸਰ ਨਿਯੁਕਤ ਕੀਤਾ ਹੋਇਆ ਹੈ। ਅੱਜ ਮਾਪੇ ਅਧਿਆਪਕ ਮਿਲਣੀ ਦੇ ਸੰਬੰਧ ਦੇ ਵਿੱਚ ਅਸੀਂ ਬੱਚਿਆਂ ਨਾਲ ਇੰਟਰੈਕਟ ਹੋਣ ਆਏ ਹਾਂ, ਬੱਚਿਆਂ ਦੇ ਪੇਰੈਂਟਸ ਨਾਲ, ਅਧਿਆਪਕਾਂ ਨਾਲ ਵੀ, ਈਵਨ ਵੀ ਸਾਰਾ ਉਹਨਾਂ ਨੂੰ ਪੁੱਛ ਰਹੀ ਹਾਂ। ਬੜਾ ਅੱਛਾ ਲੱਗ ਰਿਹਾ ਮੈਨੂੰ ਇੱਥੋਂ ਦਾ ਮਾਹੌਲ। ਬੜਾ ਅੱਛਾ ਸਪੋਰਟਸ ਕੋਰਨਰ ਬਣਾਇਆ ਹੈ ਬੱਚਿਆਂ ਨੇ, ਉਹ ਦੇਖਿਆ ਹੈ। ਆਰਟ ਐਂਡ ਕਰਾਫਟ ਵਾਲਿਆਂ ਨੇ ਦੇਖਿਆ। ਨੈਕਸਟ ਰਜਿਸਟ੍ਰੇਸ਼ਨ ਦਾ ਜੋ ਪ੍ਰੋਸੈਸ ਸਟਾਰਟ ਕੀਤਾ ਹੋਇਆ, ਉਹ ਬੜਾ ਅੱਛਾ ਲੱਗਿਆ। ਲਗਭਗ ਹੁਣ ਤੱਕ ਢਾਈ ਸੌ ਤੱਕ ਪੇਰੈਂਟਸ ਨੇ ਰਜਿਸਟ੍ਰੇਸ਼ਨ ਕਰਵਾ ਦੀ ਹੈ। ਬਾਕੀ ਮੈਂ ਪੇਰੈਂਟਸ ਨਾਲ ਵੀ ਇੰਟਰੈਕਸ਼ਨ ਕਰ ਰਹੀ ਹਾਂ, ਦੇਖਦੇ ਹਾਂ ਉਹ ਕੀ ਕਹਿੰਦੇ ਨੇ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ, ਜਿਹੜੇ ਵੀ ਬੱਚੇ ਆਪਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਭੇਜ ਰਹੇ ਨੇ?
ਮੈਂ ਉਹਨਾਂ ਨੂੰ ਕਹਾਂਗੀ ਵੀ ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਹੁੰਦੇ ਨੇ, ਉਹ ਵੈਲ ਕੁਆਲੀਫਾਈਡ ਹੁੰਦੇ ਨੇ।
ਯੈਸ।
ਠੀਕ ਹੈ ਜੀ, ਬਹੁਤ ਅੱਛੇ ਪੜ੍ਹੇ ਲਿਖੇ ਅਧਿਆਪਕ ਹੁੰਦੇ ਨੇ, ਬੜੇ ਮਿਹਨਤੀ ਹੁੰਦੇ ਨੇ। ਇਸ ਕਰਕੇ ਬੱਚਿਆਂ ਨੂੰ, ਮੈਕਸਿਮਮ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਲਗਾਉਣਾ ਬਣਦਾ ਸੀ।
ਧੰਨਵਾਦ।
ਮੈਂ ਰਜੇਸ਼ ਠਕਰਾਲ, ਐਸਏ ਸਕੂਲ ਦੇ ਵਿੱਚ ਕਮਰਸ ਲੈਕਚਰਰ ਹਾਂ। ਤਾਂ ਅੱਜ ਮਾਪੇ ਅਧਿਆਪਕ ਮਿਲਣੀ ਅ, ਸਾਡੇ ਮਾਨਨੀय ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦੀ ਅਗਵਾਈ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਚੱਲ ਰਹੀ ਹੈ। ਤਾਂ ਤੁਸੀਂ ਦੇਖਿਆ ਨਾ, ਪੂਰੇ ਸਕੂਲ ਦੀ ਹਰੇਕ ਕਲਾਸ ਨੂੰ ਟੀਚਰਸ ਨੇ ਬੜੇ ਸ਼ੌਕ ਦੇ ਨਾਲ ਸਜਾਇਆ, ਪੇਰੈਂਟਸ ਦੇ ਵਿੱਚ ਵੀ ਬੜਾ ਉਤਸ਼ਾਹ ਹੈ। ਤਾਂ ਇਸ ਸਬੰਧ ਦੇ ਵਿੱਚ ਮੈਂ ਅ, ਫਾਜ਼ਿਲਕਾ ਨਗਰ ਦੇ ਜਾਂ ਆਸੇ-ਪਾਸੇ ਪਿੰਡਾਂ ਦੇ ਲੋਕਾਂ ਨੂੰ ਇਹ ਅਪੀਲ ਕਰਾਂਗਾ, ਇਹ ਪ੍ਰਾਰਥਨਾ ਕਰਾਂਗਾ ਵੀ ਤੁਸੀਂ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਦੀ ਬਜਾਏ ਗਵਰਨਮੈਂਟ ਸਕੂਲਾਂ ਦੇ ਵਿੱਚ ਜ਼ਰੂਰ ਐਡਮਿਸ਼ਨ ਕਰਾਓ, ਕਿਉਂਕਿ ਫਾਜ਼ਿਲਕਾ ਦਾ ਇਹ ਇੱਕਮਾਤਰ ਇਹੋ ਜਿਹਾ ਸਕੂਲ ਹੈ ਜਿਸ ਸਕੂਲ ਦੇ ਅੰਦਰ ਹਰ ਸਟਰੀਮ ਹੈਗਾ। ਤੁਸੀਂ ਦੇਖੋ, ਸਾਡੇ ਸਕੂਲ ਦੇ ਵਿੱਚ ਅਠਾਈ ਲੈਕਚਰਰ ਨੇ। ਆਮ ਤੁਸੀਂ ਪ੍ਰਾਈਵੇਟ ਸਕੂਲਾਂ ਚਲੇ ਜਾਓ, ਤੁਹਾਨੂੰ ਸਾਰੇ ਸਟਰੀਮ ਨਹੀਂ ਮਿਲਣਗੇ, ਸਾਰੇ ਸਬਜੈਕਟ ਨਹੀਂ ਮਿਲਣਗੇ। ਉਹ ਸਕੂਲ ਵਾਲੇ ਹੀ ਤੁਹਾਨੂੰ ਦੱਸਣਗੇ ਵੀ ਆਹ ਪਾਰਟਿਕੂਲਰ ਸਬਜੈਕਟ ਸਾਡੇ ਸਕੂਲ ਹੈਗੇ ਨੇ, ਜੇ ਤੁਸੀਂ ਦੂਸਰੇ ਲੈਣੇ ਨੇ ਤਾਂ ਕਿਸੇ ਹੋਰ ਸਕੂਲੇ ਚਲੇ ਜਾਓ। ਲੇਕਿਨ ਸਾਡੇ ਸਕੂਲੇ ਜਿਹੜਾ ਬੱਚਾ ਆਏਗਾ, ਉਹਦੇ ਟੇਸਟ ਦੇ ਅਕੋਰਡਿੰਗ, ਉਹਦੇ ਇੰਟਰਸਟ ਦੇ ਅਕੋਰਡਿੰਗ, ਉਹਦੀ ਰੁਚੀ ਦੇ ਅਕੋਰਡਿੰਗ ਹਰ ਤਰ੍ਹਾਂ ਦੇ ਸਬਜੈਕਟ ਇੱਥੇ ਅਵੇਲੇਬਲ ਨੇ। ਲੋਅਰ ਕਲਾਸਿਸ ਦੇ ਵਿੱਚ ਵੀ ਸਾਡੇ ਕੋਲ ਬੜਾ ਹੈਵੀ ਸਟਾਫ ਹੈ, ਤਾਂ ਉਹਦੇ ਵਿੱਚ ਵੀ ਹਰ ਸਬਜੈਕਟ ਦੀ ਜਿਹੜੀ ਸਾਡੇ ਕੋਲ ਵੈਰਾਈਟੀ ਹੈ। ਸਾਡੇ ਕੋਲ ਸਕੂਲ ਦੇ ਵਿੱਚ ਮਿਊਜ਼ਿਕ ਟੀਚਰ ਹੈ, ਨੈਸ਼ਨਲ ਲੈਵਲ ਤੱਕ ਸਾਡੇ ਸਕੂਲ ਦੇ ਬੱਚੇ ਵਿਨਰ ਰਹੇ ਨੇ। ਸਪੋਰਟਸ ਦੇ ਵਿੱਚ ਵੀ ਸਟੇਟ ਲੈਵਲ ਤੱਕ ਸਾਡੇ ਬੱਚੇ ਰੂਟੀਨ ਦੇ ਵਿੱਚ ਹੀ ਪਹੁੰਚਦੇ ਨੇ। ਤਾਂ ਕੋਈ ਐਸੀ ਐਕਟੀਵਿਟੀ ਨਹੀਂ ਜਿਹਦੇ ਵਿੱਚ ਸਾਡੇ ਸਕੂਲ ਦੀ ਕੋਈ ਪਾਰਟੀਸਪੇਸ਼ਨ ਨਹੀਂ ਹੁੰਦੀ। ਅਕੈਡਮਿਕ ਪੱਖੋਂ ਦੇਖ ਲਓ, ਕਲਾ ਦੇ ਪੱਖੋਂ ਦੇਖ ਲਓ, ਮਿਊਜ਼ਿਕ ਦੇ ਪੱਖ ਦੇਖ ਲਓ, ਕੋਈ ਐਸਾ ਖੇਤਰ ਨਹੀਂ ਹੈਗਾ ਜਿਸ ਖੇਤਰ ਦੇ ਵਿੱਚ ਸਾਡਾ ਸਕੂਲ ਅੱਗੇ ਨਹੀਂ ਜਾ ਰਿਹਾ, ਬੁਲੰਦੀਆਂ ਤੇ ਨਹੀਂ ਜਾ ਰਿਹਾ। ਤਾਂ ਮੈਂ ਇਹ ਪੇਰੈਂਟਸ ਨੂੰ ਫਿਰ ਤੋਂ ਇਹ ਪ੍ਰਾਰਥਨਾ ਕਰਦਾ ਵੀ ਤੁਸੀਂ ਇੱਕ ਵਾਰੀ ਸਕੂਲੇ ਵਿਜ਼ਿਟ ਕਰੋ, ਸਾਡੇ ਸਕੂਲ ਨੂੰ ਦੇਖੋ, ਤੁਹਾਡਾ ਆਪਦਾ ਮਨ ਕਰੇਗਾ ਵੀ ਤੁਸੀਂ ਇਸ ਸਕੂਲ ਦੇ ਵਿੱਚ ਆਪਦੇ ਬੱਚੇ ਨੂੰ ਲੈ ਕੇ ਆਓ।
ਤਾਂ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਇੱਥੇ ਸਾਂਸਕ੍ਰਿਤਿਕ ਕਾਰਜਕ੍ਰਮ ਵੀ ਪੇਸ਼ ਕੀਤਾ ਜਾ ਰਿਹਾ ਹੈ। ਫਾਜ਼ਿਲਕਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀਆਂ ਇਹ ਤਸਵੀਰਾਂ ਨੇ, ਜਿੱਥੋਂ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਸੀ। ਫਾਜ਼ਿਲਕਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਅਧਿਆਪਕ ਮਾਪੇ ਮਿਲਣੀ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਮਾਪਿਆਂ ਨੂੰ ਬੱਚਿਆਂ ਦੀ ਪਰਫਾਰਮੈਂਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਪੰਜਾਬ ਸਰਕਾਰ ਦੇ ਆਦੇਸ਼ਾਂ ਤੋਂ ਬਾਅਦ ਇਹ ਕਾਰਜਕ੍ਰਮ ਜਿਹੜਾ ਆਯੋਜਿਤ ਕੀਤਾ ਗਿਆ ਹੈ। ਤਾਂ ਇਸੇ ਤਰ੍ਹਾਂ ਹੀ ਨਵੀਆਂ-ਨਵੀਆਂ ਜਾਣਕਾਰੀਆਂ ਦੇ ਨਾਲ ਅਸੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। RB Live Media, ਤੁਹਾਡਾ ਆਪਣਾ ਚੈਨਲ।